ਕਾਹੋ ਜੀ ਆਪ ਸਭ ਨੂੰ ਬੇਨਤੀ ਹੈ ਕਿ ਕੱਲ ਦੇ ਦਸਤੋਂ ਬਹੁਤ ਭਾਰੀ ਬਰਸਾਤ ਹੋਈ ਹੈ ਤੇ ਅਗਲੇ 48 ਘੰਟੇ ਵੀ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ ਆਸਮਾਨ ਕੇ ਸਾਡੇ ਨਾਕੇ ਦੇ ਅਨੰਦਪੁਰ ਸਾਹਿਬ ਮੰਗਲ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਸਫਲ ਅਬਾਂ ਉਾਰੇ ਸਪੰਚਾ ਨੂੰ ਸਾਰਾ ਪ੍ਰਸ਼ਾਸਨ ਮੈਂ ਖੁਦ ਲੱਗਿਆ ਹੋਇਆ ਹਰ ਜਗ੍ਹਾ ਅਵੇਲੇਬਲ ਹੈ ਬਹੁਤ ਸਾਰੇ ਪਿੰਡਾਂ ਦਾ ਜਿਹੜਾ ਇਸ ਨੂੰ ਕਨੈਕਟ ਹੋ ਸਕਿਆ ਅਗਲੇ ਹਰ ਸਾਲੀ ਕੇ ਬਹੁਤ ਨਾਜੂਕ ਹੈ ਸਾਉਂ ਦਾ ਦੂਰੀ ਮਾਰ ਇਸ ਟਾਈਮ ਵੀ ਬਰਸਾਤ ਲਗਾਤਾਰ ਪਈ ਇੱਕ ਦੂਜਾ ਜੇ ਉਸ ਨੂੰ ਤੁਹਾਡਾ ਤੋਂ ਪਾਣੀ ਪੈ ਰਿਹਾ ਨਹੀਂ ਵਕਵਾ ਖੰਡਾਂ ਰਾਈਂ ਕੱਢੇ ਲੱਗੇ ਚਾਹ ਰਿਹਾ ਤੀਜਾ ਜਿਹੜਾ ਇੱਕ ਤੋਂ ਵੱਡਾ ਫਕਰਾ ਡੈਮ ਬਹੁਤ ਢੇਜੀ ਨਾਲ ਖੜੀ ਜਾ ਰਿਹਾ ਪਰ ਅਸੀਂ ਸਾਰੇ ਲੱਗੇ ਹਾਂ ਉਸ ਮੋਲਾ ਅਗੇ ਨਾ ਮਹਾਤਮਾ ਜੀ ਅਕਾਲ ਪੁਰਖ ਸਾਹਿਬ ਜੀ ਮਹਾਮਾਨਿਵ ਜੀ ਦੀ ਅਰਦਾਸ ਸੇ ਕਿ ਰਹਿਮ ਕਰੂਗਾ ਆ ਸਾਡੀ ਨਾਕੀ ਦੇ ਉੱਤੇ ਚੁੱਕ ਪਾ ਜੋਂ ਪੰਜਾਬ ਦੇ ਉੱਤੇ ਚੁੱਕ ਪਾ ਮੇਰੇ ਸਾਹੇ ਯੂਥ ਕਲਬ ਵਾਲਿਆਂ ਨੂੰ ਵਿਸ਼ੇਸ਼ ਸਿਆਉ ਆਪਾਂ ਆਪਣੇ ਬਜ਼ੁਰਗਾਂ ਦਾ ਆਪਣੇ ਪਰਿਸ਼ੁਮਾਂ ਦਾ ਤੇ ਪ੍ਰਸ਼ਾਸਨ ਦੇ ਇਸ ਜਿਹੜਾ ਧਿਆਨ ਪੂਰਾ ਸਾਥ ਦੇਣਾ ਹਿੰਦੂਮ ਦੇ ਵਿੱਚ ਇੱਕ ਵੱਡਾ ਬ੍ਰੀਚ ਜਿਹੜਾ ਨਹਿਰ ਤੇ ਹੋ ਲੱਗਿਆ ਉਹਨੂੰ ਅਸੀਂ ਭਰਨ ਦੇ ਜਿਹੜਾ ਬਹੁਤ ਵੱਡਾ ਬ੍ਰੀਚ ਨੂੰ ਬੂਤੇ ਸਾਰੇ ਲਿੰਕਸ ਤੇ ਜਿਹੜੀ ਬ੍ਰੀਚ ਹੈ ਉਸ ਤੇ ਲੱਗਿਆ ਉਸ ਪਿੰਡਾਂ ਦੀ ਕਨੈਕਟੀਵਿਟੀ ਟੁੱਟੇਗੀ ਪਰ ਆਮ ਦੁਆਵਾ ਵਸਤੀ ਦੇ ਵਿੱਚ ਪਾ ਜਿੱਥੇ ਵੀ ਹੈ ਸਾਰੇ ਪ੍ਰਸ਼ਾਸਨ ਚੰਗੀ ਸਾਰੀ ਟੀਮਾਂ ਲੱਗ ਰਹੀਆਂ ਮੇਰੇ ਤੋਂ ਆਉਣਾ ਹੈ ਸਾਡੇ ਸਾਰੀ ਟੀਮ ਸਾਰਾ ਪ੍ਰਸ਼ਾਸਨ ਕਿ ਕਿਸੇ ਦੀ ਨਹੀਂ ਜਿਹੜੀ ਹੈ ਕਿਸੇ ਵਿੱਚ ਕੀ ਅਲਾਉ ਨਹੀਂ ਜਿਵੇਂ ਕੋਈ ਕੋਈ ਬਹਾਨਾ ਲਾਉਂ ਨੂੰ ਸਾਰਾ ਪ੍ਰਸ਼ਾਸਨ ਹੈ ਪਰ ਖੁਦ ਰੱਬ ਜਿਸ ਨੂੰ ਸਾਰਿਆਂ ਨੂੰ ਰੱਖੇ ਹੋ ਕੇ ਜਿਹੜਾ ਹੈ ਸਾਰੇ ਸਪੋਰਟਸ ਮਨਾਂ ਦਾ ਸਾਰੇ ਯੂਥ ਕਲੱਬ ਤੇ ਬਨਾਂ ਦਾ ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ ਅਗਲੇ 48 ਘੰਟੇ ਅਗਲੇ 72 ਘੰਟੇ ਆਪਾਂ ਇਸ ਮਿਸਤੀ ਬਸ ਦੇ ਨਾਲ ਜਿਹੜਾ ਹੈ ਮਿਊਜ਼ਿਕ ਸੈਟਿੰਗ ਬਹੁਤ ਦੋਤਾਨੀ ਹੈ